ਸ਼ਬ ਕੀ ਨਾਮ ਦਾ ਨਾਮ ਹਰਵਿੰਦਰ ਸਿੰਘ ਜੀ ਮੈਂ ਕੋਲ ਹੈ ਬਰਸ ਸਕੂਲ ਦਾ ਹਾਦਸਾ ਸੰਕਲਨ। ਸਤ ਕੀ ਹੋਇਆ ਜੀ ਮਸਲਾ। ਐਕਚੁਅਲੀ ਜਦੋਂ ਸਕੂਲ ਕੋ ਛੁੱਟੀ ਦਾ ਟਾਈਮ ਹੋਇਆ ਆ ਔਰ ਸਾਡੇ ਸਕੂਲ ਦਾ 10ਵੀਂ ਕਲਾਸ ਦਾ ਵਿਦਿਆਰਥੀ ਹੈ ਸ਼ਹਿਬਾਦ ਸਿੰਘ son of ਰਾਮ ਸਿੰਘ ਰੂਟੀਨ ਦੀ ਤਰ੍ਹਾਂ ਆਪਣਾ ਵਹੀਕਲ ਲੈ ਕੇ ਸਕੂਲ ਤੋਂ ਘਰ ਜਾ ਰਿਹਾ ਸੀਗਾ। ਸਕੂਲ ਤੋਂ ਲਗਭਗ 300 ਮੀਟਰ ਦੀ ਦੂਰੀ ਤੇ ਇੱਕ ਪੰਪ ਆ। ਆ ਪੰਪ ਤੋਂ ਜਿੱਦਾਂ ਹੀ ਇਹ ਬੱਚਾ ਆਪਣਾ ਪਟਰੋਲ ਟਰਵਾ ਕੇ ਬਾਹਰ ਨਿਕਲਿਆ। ਤੇ ਪਟਾਲਾ ਵਾਲੀ ਸਾਈਡ ਤੋਂ ਇੱਕ ਤੇਜ਼ ਰਫਤਾਰ ਚ ਬੁਲੇਟ ਤੇ ਉਹ ਵੀ ਇੱਕ ਬੱਚਾ ਆ ਉਹ ਵੀ ਆਈ ਥਿੰਕ ਕਲਾਸ 12 ਦਾ ਪੜ੍ਹ ਰਿਆ ਪਿੰਡ ਮਸਾਣੀ ਆ ਇਹ ਦੋਨਾਂ ਦਾ ਆਪਸ ਵਿੱਚ ਕੋਲੀਜਨ ਹੋਇਆ ਹੈ ਤੇ ਸ਼ੇਬਾਤ ਸਿੰਘ ਦੀ ਜਿਹੜੀ ਆ ਹਾਉਨਸਟ ਸਪੋਟ ਤੇ ਡੈਥ ਹੋਈ ਹੈ ਜੀ ਕਿੰਨੀਆਂ ਸੱਟਾਂ ਲੱਗੀਆਂ ਇਹ ਬੱਚੇ ਦੇ ਤੇ ਸ਼ੇਬਾਤ ਸਿੰਘ ਸ਼ੇਬਾਤ ਸਿੰਘ ਨੂੰ ਤਾਂ ਬਹੁਤ ਜ਼ਿਆਦਾ ਡੀਪ ਇਜਰੀਜ਼ ਆਈਆਂ ਨੇ ਉਹਦਾ ਲਗਭਗ ਸਿਰ ਦਾ ਪਿਛਲਾ ਹਿੱਸਾ ਸਾਰਾ ਡੈਮੇਜ ਹੋ ਗਿਆ ਦੂਸਰਾ ਬੱਚਾ ਅੰਦਰ ਡੇਰੇ ਲਾਜ਼ਰ ਜਿਹੜਾ ਉਹਦੀ ਕਾਫੀ ਗੰਭੀਰ ਚੱਟਰੀ ਹੈ ਇਸ ਬੱਚੇ ਦੀ ਗੱਲ ਕੀਤੀ ਜਾਵੇ ਕਿ ਕਿੰਨੇ ਭੈਣ ਭਰਾ ਨੇ ਕੋਲ ਮਤਲਬ ਇਹਨਾਂ ਦੇ ਮਾਂ ਬਾਪ ਦਾ ਇਕਲੌਤਾ ਹੀ ਬੱਚਾ ਸੀ ਜੀ ਇਹ ਕਿਹਨਾ ਪੜੀ ਇਹ ਸਈਸ਼ਪਾਲ ਸਿੰਘ ਸ਼ਿਸ਼ਪਾਲ ਸਿੰਘ ਕੀ ਵਾਜਿਐਂਟ ਹੋਇਆ ਇਹ ਸਾਨੂੰ ਇਨਫੋਰਮੇਸ਼ਨ ਮਿਲੀ ਜੀ ਹੁਣੇ ਪट्रोल ਗਈ ਹੈ ਕਿ ਇੱਥੇ ਐਕਸੀਡੈਂਟ ਹੋਇਆ ਪੈਟਰੋਲ ਪੰਪਲੇ ਜਸਸ ਹੁਣੇ ਆਏ ਆਂ ਆਲਕੇ ਜਿਹੜੀ ਗੱਲ ਪਤਾ ਲੱਗੀ ਹੈ ਕਿ ਇੱਕ ਸਹਿਬਾਦ ਸਿੰਘ ਸੀਗਾ ਛੋਟੀ ਉਮਰ ਦਾ ਲੜਕਾ ਸੀ ਤੇ ਇਹ ਪੈਟਰੋਲ ਪੰਪ ਤੋਂ ਤੇਲ ਪਵਾ ਕੇ ਨਿਕਲਿਆ ਇੱਕ ਬੋਟਮੋਡ ਸਾਈਕਲ ਤੇ ਰਣਵੀਰ ਸਿੰਘ ਆ ਰਿਹਾ ਸੀਗਾ ਜੋ ਇਹਨਾਂ ਦੀ ਟੱਕਰ ਹੋਈ ਛੜਕ ਦੇ ਵਿੱਚ ਬਾਕੀ ਤਫਤੀਸ਼ ਕਰ ਰਹੇ ਆ ਜੀ ਜਿਹੜੀ ਗੱਲ ਸਾਹਮਣੇ ਆਈ ਹੈ ਹਾਂ ਇਹ ਕਲੀਅਰ ਨਹੀਂ ਆ ਫੋਨ ਇੱਥੇ ਪਤਾ ਲੱਗਾ ਕਿ ਮੌਤ ਹੋ ਚੁੱਕੀ ਹੈ ਜੀ ਸਹਿਬਾਦ ਸਿੰਘ ਦੀ ਇੱਕ ਦੀ ਹਾਂ ਜੀ ਦੂਸਰੇ ਨੂੰ ਵੀ ਸਰੀਰ ਹੈ ਹਾਂ ਦੂਸਰੇ ਨੂੰ ਦੋਨਾਂ ਨੂੰ ਸੱਟਾਂ ਲੱਗੀਆਂ ਜੀ ਹਸਪੀਟਲ ਨੇ ਦੋਨੇ ਵਿਦਿਆਰਥੀ ਐ ਇੱਕ ਤੇ ਵਿਦਿਆਰਥੀ ਕਲੀਅਰ ਹੀ ਆ ਪਤਾ ਲੱਗਾ ਜਿਹੜਾ ਸਹਿਬਾਤ ਸਿੰਘ ਹੈ ਜੀ ਤੇ ਦੂਸਰਾ ਵੀ ਕਹਿੰਦੇ ਵੀ ਕਾਲਜ ਪੜਦਾ ਹੀ ਆ ਜੀ ਬਾਕੀ ਜੋ ਕਲੀਅਰ ਹੋ ਗਏ